ਹਾਂਜੀ ਦੋਸਤੋ, ਕੀ ਹਾਲ ਹੈ ਜੀ? ਅੱਜ ਆਪਾਂ ਖੜ੍ਹੇ ਹਾਂ ਆਪਣੇ ਭਰਾ ਪਾਲੀ, ਜੋ ਕਿ ਆਪਣੇ ਪਿੰਡ ਹਲਵਾਈ ਦਾ ਕੰਮ ਕਰਦਾ। ਬਾਈ ਦੀ ਦੁਕਾਨ ਵੀ ਹੈਗੀ ਬੱਸ ਸਟੈਂਡ ਤੇ, ਪਿੰਡ ਖੀਵਾ ਕਲਾਂ। ਤੇ ਮੇਰੇ ਭਰਾ ਨੂੰ ਸਕੂਟਰੀ ਨਿਕਲੀ ਹੈਗੀ। ਤੁਹਾਨੂੰ ਪਤਾ ਹੀ ਆ ਵੀ ਕਾਫੀ ਦਿਨ ਪਹਿਲਾਂ ਨਾ ਵੀਡੀਓ ਚੱਲ ਰਹੀਆਂ ਸੀਗੀਆਂ ਆਪਣੀਆਂ ਵੀ ਲੱਕੀ ਸਕੂਟਰੀ ਕਿਹਨੂੰ ਨਿਕਲੂ, ਕਿਹਨੂੰ ਨਿਕਲੂ, ਤਾਂ ਆਪਣੇ ਭਰਾ ਪਾਲੀ ਨੂੰ ਨਿਕਲੀ ਹੈ ਜੀ। ਤੇ ਕਰਦੇ ਹਾਂ ਬਾਈ ਨਾਲ ਗੱਲ। ਹੋਰ ਜੀ ਪਾਲੀ ਸਾਹਿਬ, ਕਿਵੇਂ ਹੋ ਜੀ?
ਠੀਕ ਹੈ ਜੀ।
ਕਿਵੇਂ ਲੱਗਿਆ? ਕਿੰਨੀਆਂ ਕੁ ਪਰਚੀਆਂ ਪੁਰਚੀਆਂ ਪਾਈਆਂ ਸੀਗੀਆਂ ਸਕੂਟਰੀ ਲਈ?
ਪਰਚੀਆਂ ਦਾ ਜੀ ਮੈਂ ਬਹੁਤ ਪਾਤੀ ਸੀ, ਐਵੇਂ ਕਹਾਂ।
ਅੱਛਾ ਜੀ।
ਉਹ ਬਸ ਸ਼ਿਵਰਾਤਰੀ, ਬਾਈ ਡਾਕਟਰ ਆਏ ਸੀ ਰਵੀ ਦੁਕਾਨ ਤੇ।
ਠੀਕ ਹੈ ਜੀ।
ਸ਼ਿਵਰਾਤਰੀ ਮੌਕੇ ਤੇ ਲਾਟਰੀ ਬੰਪਰ ਕੱਢਾਂਗੇ।
ਠੀਕ ਹੈ ਜੀ।
ਚੱਲ ਮਖਾਂ ਕੋਈ ਗੱਲ ਨਹੀਂ ਵੀ ਤੂੰ ਨਾਲੇ ਤਾਂ ਪੁੰਨ ਨਾਲੇ ਫਲੀਆਂ।
ਹਾਂ ਹਾਂ।
ਦੇਖਾਂ, ਕੋਈ ਨਹੀਂ, ਬਸ ਪਾ ਦੇ, ਕੋਈ ਗੱਲ ਨਹੀਂ।
ਅੱਛਾ ਅੱਛਾ।
ਸ਼ਿਵਰਾਤਰੀ ਬਹਾਨੇ ਨਾਲ ਮਖਾਂ ਸੇਵਾ ਹੋ ਜੂਗੀ। ਇੱਕ ਆਪਣੀ ਕਿਸਮਤ ਹੈ।
ਠੀਕ ਹੈ ਜੀ।
ਪਰਮਾਤਮਾ ਨੇ ਤੰਦਰੁਸਤੀ ਬਖਸ਼ੀ, ਆਪਾਂ ਨੂੰ ਨਿਕਲੀ ਹੈ ਜੀ।
ਠੀਕ ਹੈ।
ਹਾਂ।
ਕਦੋਂ, ਕਿੱਥੇ ਗਏ ਹੋਏ ਸੀਗੇ ਜਦੋਂ ਤੁਹਾਡਾ ਲਾਟਰੀ ਦਾ ਸਕੂਲ ਨਿਕਲੀ ਸੀ?
ਮੈਂ ਬਾਹਰ ਗਿਆ ਸੀਗਾ ਤਿੰਨ।
ਬਾਹਰ ਗਿਆ ਸੀ।
ਕੱਲ੍ਹ ਹੀ ਆਇਆ ਸੀਗਾ।
ਫਿਰ ਫੋਨ ਕਰਕੇ ਦੱਸਿਆ ਗਿਆ ਤੁਹਾਨੂੰ?
ਹਾਂ, ਫੋਨ ਕਰਕੇ ਦੱਸਿਆ ਸੀਗਾ।
ਅੱਛਾ, ਕਿੰਨੀ ਕੁ ਖੁਸ਼ੀ ਹੋਈ?
ਨੇ ਫੋਨ ਕਰਿਆ ਸੀ ਮੈਨੂੰ।
ਕਿੰਨੀ ਕੁ ਖੁਸ਼ੀ ਹੋਈ ਫਿਰ?
ਖੁਸ਼ੀ ਤਾਂ ਪੂਰੀ ਹੋਈ ਜੀ, ਵੀ ਜਿਹੜੇ ਸੋਚਿਆ ਸੀ ਹੋ ਗਿਆ ਉਹ।
ਠੀਕ ਹੈ ਜੀ।
ਮੈਂ ਤਾਂ ਉਹੀ ਬਸ ਮੈਂ ਚੱਲ ਨਾਲੇ ਸੇਵਾ ਹੋ ਜੂ ਵਿੱਚ। ਉਹ ਕੁਦਰਤੀ ਆਪਣਾ ਉਹ ਲੱਗ ਗਿਆ ਜੀ, ਲੱਕੀ ਡਰਾਅ।
ਕੁਦਰਤੀ ਚਲੋ ਪ੍ਰਮਾਤਮਾ ਨੇ ਸੁਣ ਲਈ, ਤੁਹਾਨੂੰ ਸਕੂਟਰੀ ਨਿਕਲ ਗਈ। ਤਾਂ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ ਅੱਜ। ਤਾਂ ਬਾਈ ਰਵੀ ਵੀ ਪਹੁੰਚ ਗਏ ਨੇ। ਬਾਈ ਨੂੰ, ਪਾਲੀ ਨੂੰ ਜਿਹੜਾ ਇਨਾਮ ਨਿਕਲਿਆ ਸੀਗਾ ਸਕੂਟਰੀ ਬੈਟਰੀ ਵਾਲੀ, ਉਹ ਦੇ ਰਹੇ ਨੇ। ਪਾਲੀ, ਕੋਈ ਬਈ ਓਕੇ ਜਮਾ, ਠੀਕ ਹੈ?
ਹਾਂ, ਠੀਕ ਹੈ ਜੀ, ਬਸ।
ਠੀਕ ਹੈ, ਬਾਈ ਵੱਲੋਂ ਚਾਬੀ ਦਿੱਤੀ ਗਈ ਹੈ ਸਕੂਟਰੀ ਦੀ, ਜੋ ਵੀ ਨਿਕਲੀ ਸੀਗੀ।
ਮੁਬਾਰਕਾਂ ਜੀ ਤੁਹਾਨੂੰ।
ਠੀਕ ਹੈ, ਭਰਾ ਵੱਲੋਂ ਮੁਬਾਰਕਾਂ ਦਿੱਤੀਆਂ ਗਈਆਂ ਨੇ। ਚਲੋ ਜੀ, ਮੁਬਾਰਕਾਂ ਜੀ, ਧੰਨਵਾਦ ਜੀ।